ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਨਗਰ ਨਿਗਮ ਯਾਨੀ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸੱਤ ਪ੍ਰਕਾਰ ਦੀਆਂ ਵੱਖ-ਵੱਖ ਪੋਸਟਾਂ ਸੰਬੰਧੀ NOTIFICATION ਜਾਰੀ ਕੀਤਾ ਗਿਆ ਹੈ। ਬਹੁਤ ਵਧੀਆ ਤਨਖਾਹ ਜੀ, ਪੱਚੀ ਹਜ਼ਾਰ ਤੋਂ ਲੈ ਕੇ ਜੀ ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਤਨਖਾਹ ਹੈ। ਕਿਸੇ ਲਈ ਚਾਲੀ ਹਜ਼ਾਰ, ਕਿਸੇ ਲਈ ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਤਨਖਾਹ ਅਨਾਉਂਸ ਕੀਤੀ ਗਈ ਹੈਗੀ ਹੈ ਜੀ। ਕੋਈ ਫੀਸ ਨਹੀਂ, ਸਿੱਧੀ ਭਰਤੀ ਹੈਗੀ ਹੈ। ਪੂਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਵਿੱਚ। ਕਈ ਵਾਰ ਤੁਸੀਂ ਰੀਲ ਦੇਖ ਰਹੇ ਹੁੰਦੇ ਹੋ ਜੀ, ਤੁਹਾਨੂੰ ਲੱਗਦਾ ਹੈ ਕਿ ਵੀਡੀਓ ਅਧੂਰੀ ਹੈ, ਤਾਂ ਕਰਕੇ ਤੁਹਾਨੂੰ ਕਹਿਣਾ ਕਿ ਸਾਡੇ ਚੈਨਲ ਦੇ ਉੱਤੇ ਵਿਜ਼ਿਟ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਲਿਆ ਕਰੋ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram Channel ਵੀ ਹੈ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਕਿਉਂਕਿ ਅਸੀਂ ਪੀਡੀਐਫ ਫਾਈਲਾਂ ਵਗੈਰਾ ਉੱਥੇ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ। ਚਲੋ ਹੁਣ ਆਪਾਂ NOTIFICATION ਵੱਲ ਵਧਦੇ ਹਾਂ। ਪੋਸਟਾਂ ਦੀ ਗੱਲ ਕਰੀਏ, ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਸੀਐਫਓ ਦੀ ਪੋਸਟ ਅਨਾਉਂਸ ਕੀਤੀ ਗਈ ਹੈ। ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ। ਕੁਆਲੀਫਿਕੇਸ਼ਨ ਮੰਗੀ ਗਈ ਹੈ ਸੀਏ ਜਾਂ ਐਮਬੀਏ ਫਾਈਨਾਂਸ ਦੇ ਵਿੱਚ ਕੀਤੀ ਹੋਵੇ ਤੇ ਅੱਠ ਸਾਲ ਦਾ ਐਕਸਪੀਰੀਅੰਸ ਹੋਵੇ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਪ੍ਰਪੋਜ਼ਡ ਸੈਲਰੀ ਜੋ ਪਰ ਮੰਥ ਦਿੱਤੀ ਜਾਵੇਗੀ, ਦੋ ਪੁਆਇੰਟ ਪੱਚੀ ਲੱਖ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਲੀਗਲ ਐਕਸਪਰਟ ਦੀ ਪੋਸਟ ਅਨਾਉਂਸ ਕੀਤੀ ਹੈ। ਇੱਕ ਪੋਸਟ ਹੈ ਜਿਸ ਦੇ ਵਿੱਚ L L M and L L B ਜਾਂ ਕੀਤੀ ਹੋਵੇ ਤੁਸੀਂ। ਜੇਕਰ ਐਲ ਐਲ ਬੀ ਕੀਤੀ ਹੈ ਤਾਂ ਦਸ ਸਾਲ ਦਾ ਐਕਸਪੀਰੀਅੰਸ ਹੋਵੇ ਤੇ ਜਾਂ ਐਲ ਐਲ ਐਮ ਕੀਤੀ ਹੈ ਤਾਂ ਛੇ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇੱਕ ਪੁਆਇੰਟ ਪੱਚੀ ਲੱਖ ਰੁਪਏ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ, ਤੀਸਰੇ ਨੰਬਰ ਦੀ ਪੋਸਟ ਦੀ ਗੱਲ ਕਰੀਏ, ਅਕਾਊਂਟ ਅਸਿਸਟੈਂਟ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਦੋ ਹੈਗੀ ਹੈ। ਜੇਕਰ ਤੁਸੀਂ ਐਮ ਕੌਮ ਕੀਤੀ ਹੈ, ਬੀ ਕੌਮ ਕੀਤੀ ਹੈ, ਸੀ ਏ ਕੀਤੀ ਹੈ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਜੇਕਰ ਫਰੈਸ਼ਰ ਹੋ, ਸੀ ਏ ਇੰਟਰਨਲ, ਐਮ ਕੌਮ ਜਾਂ ਬੀ ਕੌਮ ਕੀਤੀ ਹੈ ਤਾਂ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡੇ ਕੋਲ ਤੇ ਤੀਹ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇਗੀ। ਨੈਕਸਟ ਪੋਸਟ ਦੀ ਗੱਲ ਕਰੀਏ, ਜੀ I S expert the post ਹੈ। ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ ਤੇ ਜੀ I S assistant the post ਹੈ, ਪੋਸਟਾਂ ਦੀ ਗਿਣਤੀ ਦੋ ਹੈਗੀ ਹੈ। ਜੀ I S expert ਦੀ ਗੱਲ ਕਰੀਏ ਤਾਂ ਜਾਂ ਜੀ I S assistant ਦੀ ਗੱਲ ਕਰੀਏ ਤਾਂ ਡਿਗਰੀ ਤੁਹਾਡੀ ਹੋਣੀ ਚਾਹੀਦੀ ਹੈ ਸਿਵਲ, ਜੀਓਟੈਕ, ਜੀਓ ਸਾਇੰਸ ਜਾਂ ਜੀ I S remote sensing ਜਾਂ ਜੀਓਸਪੇਸ਼ੀਅਲ ਜਾਂ ਨੈਵੀਗੇਸ਼ਨ ਟੈਕਨੋਲੋਜੀ ਦੇ ਵਿੱਚ। ਜੀ I S expert ਦੇ ਲਈ ਤਿੰਨ ਸਾਲ ਦਾ ਐਕਸਪੀਰੀਅੰਸ ਚਾਹੀਦਾ, ਪਰ ਜੀ I S assistant ਦੇ ਲਈ ਫਰੈਸ਼ਰ ਚਾਹੀਦੇ ਜੀ। ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ। ਜੋ ਜੀ I S expert ਦੇ ਲਈ ਅੱਸੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ ਤੇ ਪਰ ਜੀ I S assistant ਦੇ ਲਈ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਹੈ ਜੀ, ਬਿਲਿੰਗ ਅਸਿਸਟੈਂਟ ਦੀ ਪੋਸਟ ਹੈ। ਬੀ ਕੌਮ ਜਾਂ ਬੀ ਬੀ ਏ ਕੀਤੀ ਹੈ। ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ। ਫਰੈਸ਼ਰ ਵੀ ਅਪਲਾਈ ਕਰ ਸਕਦਾ, ਤੀਹ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇਗੀ। ਉਸ ਤੋਂ ਬਾਅਦ ਹੈ ਸੁਵਿਧਾ ਅਸਿਸਟੈਂਟ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਦੋ ਹੈਗੀ ਹੈ। ਗ੍ਰੈਜੂਏਸ਼ਨ ਕਿਸੇ ਵੀ ਫੀਲਡ ਦੇ ਵਿੱਚ ਹੋਣੀ ਚਾਹੀਦੀ ਹੈ ਤੁਹਾਡੀ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਟਾਈਪਿੰਗ ਟੈਸਟ ਲਿਆ ਜਾਵੇਗਾ, ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ ਜੀ। ਪੱਚੀ ਹਜ਼ਾਰ ਤਨਖਾਹ ਦਿੱਤੀ ਜਾਵੇਗੀ। ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ Ludhiana Urban Water and Waste Water Management Limited ਦੇ ਵੱਲੋਂ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੀ ਇੱਕ ਐਂਟੀਟੀ ਹੈਗੀ ਹੈ, ਜ਼ੋਨ ਡੀ ਆਫਿਸ, ਸਰਾਭਾ ਨਗਰ, ਲੁਧਿਆਣਾ ਵਿਖੇ ਹੈਗਾ ਜੀ। ਇਹ ਇਹਨਾਂ ਵੱਲੋਂ ਜੀ ਸਪੈਸ਼ਲਿਸਟ ਦੀਆਂ ਪੋਸਟਾਂ ਅਨਾਉਂਸ ਕੀਤੀਆਂ, ਜੋ ਕਿ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਇਹ ਫਾਰਮ ਦੀ ਜ਼ਰੂਰਤ ਹੈਗੀ ਤੁਹਾਨੂੰ ਭਰ ਕੇ ਇਹਨਾਂ ਦੇ ਆਫੀਸ਼ੀਅਲ ਪਤੇ ਦੇ ਉੱਤੇ ਭੇਜਣਾ ਹੋਵੇਗਾ ਜੀ। ਨਾਲ ਆਪਣੇ ਸੀਵੀ ਜਾਂ ਸਰਟੀਫਿਕੇਸ਼ਨ ਵਗੈਰਾ ਨਾਲ ਜ਼ਰੂਰ ਲਗਾ ਕੇ ਭੇਜਣੇ ਨੇ ਤੇ ਫਿਲ ਫਾਰਮ ਫਿਲ ਕਰਕੇ ਤੁਸੀਂ ਇਹਨਾਂ ਦੇ L U W W M L recruitment at the gmail dot com ਦੇ ਉੱਤੇ ਭੇਜ ਦੇਣੇ ਜੀ। ਵੀਹ ਦਸੰਬਰ ਦੋ ਹਜ਼ਾਰ ਪੱਚੀ ਲਾਸਟ ਡੇਟ, ਸ਼ਾਮ ਪੰਜ ਵਜੇ ਤੱਕ ਤੁਸੀਂ ਭੇਜਣੇ ਹੈਗੇ ਨੇ, ਆਪਣੇ ਸੀਵੀ ਵੀ ਨਾਲ ਭੇਜਣੇ ਹੈਗੇ ਤੇ ਓਰੀਜਨਲ ਡਾਕੂਮੈਂਟ ਵੀ ਸਕੈਨ ਕਰਕੇ ਭੇਜਣੇ ਹੈਗੇ ਨੇ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।